ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਸ੍ਰੀ ਗੁਰੂ ਨਾਨਕ ਸਾਹਿਬ ਜੀ ਕਾਬਲ ਦੀ ਧਰਤੀ ਤੋਂ ਚੱਲਦੇ ਚੱਲਦੇ ਬਾਲ ਗੁੰਦਾਈ ਦੇ ਟਿੱਲੇ ਆਣ ਪਹੁੰਚੇ ਨੇ। ਟਿੱਲੇ ਦੇ ਬਾਹਰ ਕੋਹ ਅੱਧ ਉੱਪਰ ਆਣ ਬੈਠੇ। ਬਾਲ ਗੁੰਦਾਈ ਪੂਰਨ ਸਾਧੂ ਹੈ। ਬਾਲ ਗੁੰਦਾਈ ਪੂਰਨ ਸਾਧੂ ਹੈ ਤੇ ਬਸਤਰ ਤੇ ਪ੍ਰਸ਼ਾਦਾ ਤਿਆਰ ਕਰਵਾ ਕੇ ਰੱਖਦਾ ਸੀ। ਆਏ ਸਾਧ ਸੰਤ ਮਹਾਤਮਾ ਔਰ ਅਤਿਥੀ ਦੀ ਸੇਵਾ ਕਰਦਾ। ਜਿਹੜਾ ਥੱਕਿਆ ਹੁੰਦਾ ਉਹਦੇ ਵਾਸਤੇ ਘੋੜਾ ਜਾਂ ਪਾਲਕੀ ਭੇਜ ਕੇ ਉਸ ਸਾਧੂ ਨੂੰ ਅਰਦਾਸ ਕਰਕੇ ਮੰਗਾ ਲੈਂਦਾ। ਜਦੋਂ ਜੋਗੀਸ਼ਰ ਨੇ ਸੁਣਿਆ ਵੀ ਅਤੀਤ ਫਕੀਰ ਬੈਠੇ ਬਾਲ ਗੁੰਦਾਈ, ਗੁਰੂ ਨੇ ਆਖਿਆ, ਜਾਓ ਸਿੱਧੋ ਤਪੀਓ, ਜਾ ਕਰ ਸੰਤਾਂ ਨੂੰ ਲੈ ਕੇ ਆਓ। ਸਿੱਧ ਗੁਰੂ ਨਾਨਕ ਜੀ ਦੇ ਪਾਸ ਆ ਕੇ ਆਖਣ ਲੱਗੇ, ਚੱਲੋ ਸੰਤ ਜੀ, ਆਸਨ ਉੱਪਰ ਚੱਲ ਕੇ ਬੈਠੋ ਜੀ, ਇੱਥੇ ਦੇਖੋ ਬਹੁਤ ਮੀਂਹ ਆਇਆ, ਆਪ ਚੱਲ ਕੇ ਮੰਦਰ ਮੇ ਆਰਾਮ ਕਰੋ। ਤਾਂ ਗੁਰੂ ਨਾਨਕ ਸਾਹਿਬ ਜੀ ਆਂਦੇ, ਹੇ ਜੋਗੀਸ਼ਰੋ, ਹਮ ਅਤੀਤ ਫਕੀਰ ਹੈ, ਜਹਾਂ ਗੁਜਰੀ ਤਹਾਂ ਗੁਜ਼ਾਰ ਲਈ। ਭਾਈ ਤੁਸੀਂ ਜਾਓ ਮੰਦਰੋਂ ਮੈਂ। ਤਾਂ ਉਹਨਾਂ ਜੋਗੀਸ਼ਰਾਂ ਜਾ ਕੇ ਬਾਲ ਗੁੰਦਾਈ ਨੂੰ ਆਖਿਆ, ਹੇ ਨਾਥ ਜੀ, ਬਾਹਰ ਤ੍ਰੈ ਫਕੀਰ ਬੈਠੇ ਨੇ, ਹਮਨੇ ਉਹਨਾਂ ਨੂੰ ਬਹੁਤ ਆਖਿਆ ਪਰ ਉਹ ਆਉਂਦੇ ਨਹੀਂ। ਇਹ ਬਾਤ ਸੁਣੀ ਬਾਲ ਗੁੰਦਾਈ ਤਾਂ ਆਪ ਗੁਰੂ ਨਾਨਕ ਸਾਹਿਬ ਜੀ ਦੇ ਪਾਸ ਆਇਆ। ਸੁਣ ਕੇ ਆਖਿਆ, ਆਦੇਸ਼ ਹੋ ਤਪਾ ਆਦੇਸ਼। ਤਾਂ ਗੁਰੂ ਸਾਹਿਬ ਜੀ ਆਂਦੇ, ਆਦੇਸ਼ ਓੰਕਾਰ ਕੋ ਆਦੇਸ਼। ਆਓ ਜੀ ਬਾਲ ਗੁੰਦਾਈ ਜੀ, ਬੈਠੀਏ ਜੀ। ਫੇਰ ਬਾਲ ਗੁੰਦਾਈ ਆਖਿਆ, ਤਪਾ ਜੀ, ਆਪ ਦਾ ਨਾਮ ਕੀ ਹੈ? ਗੁਰੂ ਨਾਨਕ ਸਾਹਿਬ ਜੀ ਆਂਦੇ, ਨਾਥ ਜੀ, ਹਮਾਰਾ ਨਾਮ ਨਾਨਕ ਨਿਰੰਕਾਰੀ ਹੈ। ਫੇਰ ਬਾਲ ਗੁੰਦਾਈ ਆਖਿਆ, ਤਪਾ ਜੀ, ਆਪ ਮੰਦਰਾਂ ਮੇਂ ਚੱਲੋ, ਗੁਜ਼ਾਰਾ ਕਰੀਏ, ਉੱਪਰੋਂ ਬਾਰਿਸ਼ ਆ ਰਹੀ ਹੈ। ਇਹ ਬਾਤ ਕਹਿ ਕੇ ਬਾਲ ਗੁੰਦਾਈ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਨਾਨਕ ਸਾਹਿਬ ਜੀ ਆਂਦੇ, ਨਾਥ ਜੀ, ਅਸੀਂ ਅਤੀਤ ਫਕੀਰ ਹਾਂ, ਜਹਾਂ ਬੀਤੀ ਤਹਾਂ ਵੀ ਬਿਤਾ ਲਈ, ਤੇ ਮੰਦਰਾਂ ਨੂੰ ਕਿੱਥੇ ਕਿੱਥੇ ਖੋਜਾਂਗੇ? ਬਾਲ ਗੁੰਦਾਈ ਆਖਿਆ, ਤਪਾ ਜੀ, ਫਕੀਰ ਨੂੰ ਐਸੇ ਹੀ ਹੋਣਾ ਚਾਹੀਦਾ, ਪਰ ਜੋ ਅਲੇਖ ਪੁਰਖ ਭੇਜ ਦੇਵੇ ਸੰਤੋਖ ਸੇ ਵਰਤ ਲੈਣਾ ਚਾਹੀਦਾ। ਇਹਦੇ 'ਚ ਫਕੀਰ ਨੂੰ ਹਰਖ ਨਹੀਂ ਕਰਨਾ ਚਾਹੀਦਾ। ਚੱਲੋ ਜੀ, ਆਸਣ ਪਰ ਬਸੇਰਾ ਕਰੋ। ਰਾਤ ਕੋ ਆਪ ਤੋਂ ਮਹਾਂਪੁਰਖ ਪੂਰਨ ਪੁਰਖ ਗੁਰੂ ਜੀ ਉਸ ਨਾਥ ਦੇ ਨਾਲ ਉੱਠ ਕੇ ਤੁਰ ਪਏ। ਮਹੰਤ ਨੇ ਪਹਿਲਾਂ ਸ੍ਰੀ ਗੁਰੂ ਜੀ ਨੂੰ ਤਰ੍ਹਾਂ ਤਰ੍ਹਾਂ ਦੇ ਮੰਦਰ ਵਿਖਾਏ, ਫਿਰ ਘੋੜੇ ਦਿਖਾਏ, ਫਿਰ ਬਸਤਰ ਦਿਖਾਏ, ਫਿਰ ਰਸੋਈ ਵਾਲਾ ਭੰਡਾਰਾ ਦਿਖਾਇਆ, ਕਈ ਤਰ੍ਹਾਂ ਦੇ ਪਦਾਰਥ ਦਿਖਾਏ। ਗੁਰੂ ਨਾਨਕ ਸਾਹਿਬ ਜੀਆਂ ਦੇ, ਨਾਥ ਜੀ, ਰਾਜ ਲੀਲਾ ਦਾ ਕਿਆ ਦੇਖਣਾ ਪਦਾਰਥ ਦੇ। ਬਾਲ ਗੁੰਦਾਈ ਆਖਿਆ, ਤਪਾ ਜੀ, ਇਹ ਸਾਰੀ ਉਸ ਅਲੇਖ ਪੁਰਖ ਦੀ ਮਾਇਆ ਹੈ। ਅਸਾਂ ਤਾਂ ਸੇਵਾ ਕਰਨੀ ਹੈ ਸੰਤੋ ਔਰ ਮਹਾਤਮਾ ਦੀ, ਆਏ ਗਏ ਅਤਿਥੀ ਦੀ। ਔਰ ਹੇ ਤਪਾ ਜੀ, ਹਮਾਰੀ ਖੁਰਾਕ ਤਾਂ ਇਹ ਰੋਟੀ ਹੈ ਭਖੜੇ ਦੇ ਆਟੇ ਦੀ ਅਰ ਸਾਗ ਸਲੂਣਾ।
ਔਰ ਹਮ ਕੁਛ ਅੰਗੀਕਾਰ ਨਹੀਂ ਕਰਦੇ। ਗੁਰੂ ਨਾਨਕ ਸਾਹਿਬ ਜੀ ਆਂਦੇ, ਹੇ ਬਾਲ ਗੁੰਦਾਈ, ਤੂੰ ਅਸਲ ਜੋਗੀ ਹੈ, ਤੂੰ ਭਲੀ ਸਮਝੀ ਹੈ। ਗ੍ਰਸਤ ਨੂੰ ਤਿਆਗ ਕੇ ਜੋਗੀ ਹੋਣਾ, ਫਿਰ ਰਸ ਕਸ ਨਾ ਛੱਡਣੇ ਤੇ ਜੋਗੀ ਹੋਣ ਦਾ ਕਿਆ ਫਾਇਦਾ? ਮਹਾਤਮਾ ਦੇ ਇਹੀ ਲੱਛਣ ਨੇ ਜੋ ਮਨ ਨੂੰ ਪਰਮੇਸ਼ਰ ਨਾਲ ਜੋੜਨਾ, ਪਦਾਰਥਾਂ ਨਾਲੋਂ ਤੋੜਨਾ ਔਰ ਨਿਜ ਸਰੂਪ ਧਿਆਨ ਰੱਖਣਾ, ਸਾਰਿਆਂ 'ਚ ਪੂਰਨ ਜਾਣਨਾ, ਨੰਗੇ ਭੁੱਖੇ ਨੂੰ ਸਾਦਨ ਭੋਜਨ ਦੇਣਾ। ਹੇ ਨਾਥ ਜੀ, ਆਪ ਪੂਰਨ ਸਾਧ ਹੋ ਅਤੇ ਜੋ ਚੇਲਾ ਹੋਵੇ ਉਹਨੂੰ ਐਸਾ ਹੀ ਉਪਦੇਸ਼ ਕਰਨਾ ਤਾਂ ਪਰਮ ਧਾਮ ਦੇ ਹਿਤਕਾਰੀ ਹੋਵੋਗੇ। ਇਹ ਚਰਚਾ ਕਰਕੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਉੱਥੇ ਰਾਤ ਰਹੀ। ਰਾਤ ਰਹੇ ਨਾ, ਜਦੋਂ ਸਵੇਰ ਹੋਇਆ ਪ੍ਰਾਂਤਾ ਕਾਲ ਦੋ ਵਜੇ ਗੁਰੂ ਨਾਨਕ ਸਾਹਿਬ ਜੀ ਬਾਲ ਗੁੰਦਾਈ ਉੱਪਰ ਖੁਸ਼ੀ ਕਰਕੇ ਕਹਿਣ ਲੱਗੇ, ਹੇ ਜੋਗੀਸ਼ਰ ਜੀ, ਸਾਡੀ ਕਰਤਾਰ ਕਰਤਾਰ। ਬਾਲ ਗੁੰਦਾਈ ਆਂਦੇ, ਤਪਾ ਜੀ ਉਦਾਸ ਕਿਉਂ ਹੋਏ? ਕੋਈ ਕਾਲ ਤਾਂ ਦਰਸ਼ਨ ਦਿਓ ਔਰ ਦਰਸ਼ਨ ਲਓ। ਮਨ ਲੋਚਦਾ ਤਰਸ ਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸ ਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮੇਰੇ ਪਿਆਰੇ ਤੇਰਿਆਂ ਦੀਦਾਰਿਆਂ ਨੂੰ, ਮੇਰੇ ਸਾਹਿਬ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸ ਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਤੇਰਿਆਂ ਦੀਦਾਰਿਆਂ ਨੂੰ। ਮਹਾਰਾਜ ਜੀ ਕੋਈ ਚਿਰ ਤਾਂ ਰਹੋ, ਦਰਸ਼ਨ ਦਿਓ ਔਰ ਦਰਸ਼ਨ ਲਓ। ਨਾਲ ਆਖਿਆ, ਹੇ ਤਪਾ ਜੀ ਉਦਾਸ ਕਿਉਂ ਹੋਏ ਜੇ?
ਤਾਂ ਹੋਰ ਸਿੱਧ ਗੁਰੂ ਜੀ ਦੇ ਚਰਨਾਂ ਤੇ ਆ ਕੇ ਮੱਥਾ ਟੇਕਦੇ, ਕਹਿਣ ਲੱਗੇ, ਤਪਾ ਜੀ, ਅਜੇ ਤਾਂ ਕੋਈ ਗੱਲ ਵੀ ਨਹੀਂ ਕੀਤੀ ਤੇ ਕੁਝ ਚਿਰ ਤਾਂ ਸਾਡੇ ਪਾਸ ਰਹੋ। ਗੁਰੂ ਜੀ ਸਾਰਿਆਂ ਦੇ ਕਿਰਪਾ ਦ੍ਰਿਸ਼ਟੀ ਕਰੀ। ਉਥੋਂ ਵਿਦਿਆ ਏ ਮਰਦਾਨਾ ਨਾਲ ਮੈਂ ਜਿਉਂ ਅੰਤਰ ਧਿਆਨ ਹੋਏ, ਇੱਕ ਵਲੈਤ ਜਾ ਪਹੁੰਚੇ।